ਹੋਰ ਤੇ ਨਹੀਂ ਕਿਤੇ ਕੁਛ ਹੈਗਾ?
ਨਹੀਂ, ਹੋਰ ਕਿਤੇ ਕੁਛ ਨਹੀਂ।
ਉਹ ਲੈ ਕੇ ਦਾਤਰ ਦੂਤਰ ਜੋ ਵੀ ਲਿਆਂਦੇ ਸੀ।
ਬਾਹਰੋਂ ਮੁੰਡੇ ਲਿਆਂਦੇ ਬਾਹਰੋਂ।
ਉਹ ਅਸੀਂ ਉਸੇ ਵੇਲੇ ਵੇਖ ਲਿਆ ਨਾ, ਉਸੇ ਵੇਲੇ ਵੇਖ ਲਿਆ ਤੇ ਲਾ ਦੇ ਲੈ ਗਏ।
ਹੁਣ ਪਤਾ ਨਹੀਂ ਫੜੋ ਤੇ ਕਹਿੰਦਾ।
ਮੈਂ ਤੇਰੇ ਪਿਓ ਨੂੰ ਕਹਿੰਦੀ ਹਾਂ, ਮੈਂ ਕਿਹਾ ਸੀ, ਮੈਂ ਕਹਿੰਦੀ ਹਾਂ ਕਿਹਾ ਸੀ ਮੈਂ ਨਾ ਕੁੱਟੀਆਂ ਪੰਗੇ ਲੈ ਕਿਹਾ ਸੀ ਮੈਂ। ਛੱਡ ਗਈ।
ਉਹਨਾਂ ਭੂਤ ਪ੍ਰੇਤ ਚੱਲ ਜਾਣੇ ਜੇ।
ਇੱਕ ਤੇ ਸਟੀਲ ਹੀ ਛੋੜਨੀ ਜੇ ਲੈਂਦੇ।
ਮੇਰਾ ਨਾਮ ਪਾਸਟਰ ਕੁਲਦੀਪ ਕੌਰ ਆ। ਮੇਰੇ ਹਸਬੈਂਡ ਦਾ ਨਾਮ ਪਾਸਟਰ ਜਤਿੰਦਰ ਕੁਮਾਰ ਜੀ ਆ। ਅਸੀਂ ਕੋਟ ਖਾਲਸਾ ਦੇ ਰਹਿਣ ਵਾਲੇ ਆ। ਕੋਟ ਖਾਲਸਾ ਇੰਦਰਾ ਕਲੋਨੀ ਗਲੀ ਨੰਬਰ 3 ਦੇ ਰਹਿਣ ਵਾਲੇ ਆ। ਇਹ ਜਿਹੜਾ ਮਸਲਾ ਅੱਜ ਹੋਇਆ ਵਾ, ਅੱਜ ਇਦਾਂ ਹੋਇਆ ਵਾ ਕਿ 15 ਲੜਕੇ ਜਿਹੜੇ ਸਾਡੇ ਘਰ ਵਿੱਚ ਆਏ, ਵਿਦ ਵੀਡੀਓ ਸਭ ਕੁਝ ਰਿਕਾਰਡਿੰਗ ਸਾਡੇ ਕੋਲ ਆ। ਆਏ ਆ, ਅੰਦਰ ਲੰਘ ਗਏ ਆ। ਪਾਸਟਰ ਜੀ ਉਸ ਟਾਈਮ ਤੇ 8:30 ਵਜੇ Prayer ਕਰਦੇ ਪਏ ਸੀਗੇ। Prayer ਕਰਦੇ ਪਏ, ਇੱਕ ਲੜਕੇ ਨੇ ਪਹਿਲਾਂ ਸਿਰ ਤੇ ਰਾਟ ਮਾਰੀ ਆ। ਜਦੋਂ ਉਹ ਉੱਠਣ ਲੱਗੇ, ਨਾਲ ਹੀ ਚਾਕੂ ਮਾਰ ਦਿੱਤਾ ਉਹਨਾਂ ਦੇ। ਤੇ ਜਦੋਂ ਮੈਂ ਤੇ ਮੇਰਾ ਬੇਟਾ ਕੋਠੇ ਤੋਂ, ਸਾਡੀ ਦੋ ਮੰਜ਼ਲੀ ਘਰ ਆ, ਕੋਠੇ ਤੋਂ ਉੱਪਰੋਂ ਆਏ ਆ, ਮੇਰੇ ਬੇਟੇ ਨੂੰ ਉਹ ਲੜਕੇ ਜਿਹੜੇ ਧੂ ਕੇ ਬਾਹਰ ਲੈ ਗਏ। ਤੇ ਜਦੋਂ ਮੈਂ ਫੜਿਆ, ਉਹਨਾਂ ਨੇ ਮੇਰੀ ਵੀ ਗੁੱਤ ਫੜੀ ਤੇ ਮੇਰੇ ਰਾਟਾਂ ਰੂਟਾਂ ਮੇਰੇ ਵੀ ਉਹਨਾਂ ਨੇ ਬਹੁਤ ਮਾਰੀਆਂ ਵਾ।
ਕਾਰਨ ਇਹ ਸੀ ਕਿ ਸਾਨੂੰ Prayer ਕਰਨ ਤੋਂ ਉਹਨੂੰ ਦਿੱਕਤ ਸੀਗੀ। ਇਹ 7 ਮਹੀਨੇ ਤੋਂ ਮਸਲਾ ਚੱਲਦਾ ਆ ਰਿਹਾ ਵਾ। ਅਸੀਂ ਕਾਨਫਰੰਸ ਵੀ ਕੀਤੀ, ਬਹੁਤ ਕੁਛ ਹੋਇਆ, ਅਸੀਂ ਬੰਦ ਕਰ ਦਿੱਤੀ Prayer ਕਰਨੀ, ਲੇਕਿਨ ਕਿਸੇ ਨੇ ਸਾਡੀ ਕੋਈ ਬਾਤ ਨਹੀਂ ਪੁੱਛੀ, ਕੋਈ ਕਿਸੇ ਪੁਲਿਸ ਵਾਲੇ ਨੇ ਕੋਈ ਵੀ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਪਹਿਲਾਂ ਕੋਈ ਲੜਾਈ ਝਗੜਾ ਹੋਇਆ ਸੀਗਾ ਕੋਈ?
ਪਹਿਲਾਂ Prayer ਦਾ ਹੀ ਮਸਲਾ ਸੀ, ਅਸੀਂ ਚਰਚ ਲਗਾਉਂਦੇ ਸਾਂ।
ਇਸ ਤੋਂ ਪਹਿਲੇ ਵੀ ਹੱਥੋਂ ਪਾਈ ਹੋਈ।
ਇਸ ਤੋਂ ਪਹਿਲਾਂ ਹੱਥੋਂ ਪਾਈ ਹੋਏ, ਉਦੋਂ 40 ਲੜਕੇ ਆਏ ਸੀ ਤੇ ਸਾਨੂੰ ਪੁਲਿਸ ਵਾਲੇ ਨੇ ਕਿਹਾ ਕਿ ਕੋਈ ਨਾ, ਤੁਸੀਂ ਇਸ ਮਸਲੇ ਨੂੰ ਪਾਸਟਰ ਜੀ ਤੁਸੀਂ ਹਲੀਮ ਬਣੋ, ਤੁਸੀਂ ਪਰਮੇਸ਼ਰ ਦੇ ਬੰਦੇ ਜੇ, ਤੁਸੀਂ ਹਲੀਮ ਬਣ ਜਾਓ, ਤੁਸੀਂ ਆਪਣਾ ਚਰਚ ਬੰਦ ਕਰ ਦਿਓ, ਚਰਚ ਲਾਉਣੀ ਬੰਦ ਕਰ ਦਿਓ। ਅਸੀਂ ਉਹ ਵੀ ਕਰ ਦਿੱਤਾ।
ਪਰ ਕਾਰਨ ਕੀ ਹੈ ਇਹਦਾ ਜਿਹੜਾ ਮਤਲਬ ਕਿ ਤੁਹਾਡੇ ਜਿਹੜੀ Prayer ਤੋਂ ਕੀ ਦਿੱਕਤ ਉਹਨਾਂ ਨੂੰ?
Prayer ਤੋਂ ਕਹਿੰਦੀ ਹੈ ਕਿ ਤੁਸੀਂ ਮੇਰੇ ਵੱਲ ਭੂਤ ਭੇਜਦੇ, ਤੇ ਅਸੀਂ ਉਹਨੂੰ ਇਹ ਸਵਾਲ ਕੀਤਾ ਸੀ ਕਿ ਜਿੱਦਣ ਤੈਨੂੰ ਭੂਤ ਦਿਖਣਗੇ ਸਾਨੂੰ ਸੱਦ ਲਈ।
ਉਹ ਵੀ ਕਿਹੜੇ ਧਰਮ ਤੋਂ ਨੇ?
ਉਹ ਵੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ, ਮੈਂ ਵੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਪਰ ਮੇਰਾ ਜੀਵਨ ਜਿਹੜਾ ਪਰਮੇਸ਼ਰ ਯਿਸੂ ਨੇ ਬਦਲਿਆ ਸੀਗਾ।
ਪਰ ਇਸ ਤਰ੍ਹਾਂ ਕਿਸੇ ਨੂੰ ਵੀ Prayer ਕਰਨ ਲੱਗੇ, ਪੂਜਾ ਪਾਠ ਕਰਨ ਲੱਗੇ ਕੋਈ ਨਹੀਂ ਡੱਕ ਸਕਦਾ, ਫਿਰ ਤੁਹਾਨੂੰ ਕਿਉਂ ਰੋਕਿਆ ਜਾ ਰਿਹਾ?
ਮੈਨੂੰ ਨਹੀਂ ਇਸ ਚੀਜ਼ ਦਾ ਰੀਜ਼ਨ ਪਤਾ। ਉਹਨੂੰ ਥਾਣੇ ਕਚਹਿਰੀਆਂ 'ਚ ਹਰ ਜਗ੍ਹਾ 'ਚ ਪੁੱਛਿਆ ਗਿਆ ਕਿ ਤੈਨੂੰ Prayer ਤੋਂ ਕਿਉਂ ਦਿੱਕਤ ਆ।
ਉਹ ਤੁਹਾਡੇ ਹਸਬੰਡ ਤੇ ਦਾਖਲ ਨੇ, ਕੀ
ਮੇਰੇ ਹਸਬੈਂਡ ਦੇ ਜਿਹੜਾ ਚਾਕੂ ਵੱਜਾ ਵਾ ਉਹ ਸੀਰੀਅਸ ਹੈਗੇ ਆ। ਜੇਕਰ ਇਸ ਮਾਮਲੇ ਦੇ ਪ੍ਰਤੀ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਮੇਰੇ ਪੂਰਾ ਕ੍ਰਿਸਚਨ ਭਾਈਚਾਰਾ ਔਰ ਮੇਰੇ ਚਰਚ ਦੇ ਲੋਕ ਜਿਹੜੇ ਧਰਨੇ ਤੇ ਬੈਠ ਜਾਣਗੇ। ਅਗਰ ਸਾਡੇ ਨਾਲ 7 ਮਹੀਨੇ ਤੋਂ ਇਨਸਾਫ ਨਹੀਂ ਹੋਇਆ, ਜੇ ਹੁਣ ਵੀ ਨਹੀਂ ਇਨਸਾਫ ਹੋਇਆ, ਅਗਰ ਪਾਸਟਰ ਸਾਹਿਬ ਨੂੰ ਕੁਛ ਹੁੰਦਾ ਵਾ, ਇਹਦਾ ਸਾਰਾ ਹੀ ਜਿਹੜਾ ਵਾ, ਇਹ ਸਾਰਾ ਹੀ ਐਲੀਗੇਸ਼ਨ ਜਿਹੜਾ ਵਾ ਆਪਣਾ ਪੰਜਾਬ ਪੁਲਿਸ ਨੂੰ ਜਾਏਗਾ।
ਕੋਈ ਜ਼ਿੰਮੇਵਾਰੀ ਕੋਈ ਦੱਸਿਆ, ਜਾਣਕਾਰੀ ਦਿੱਤੀ ਪੁਲਿਸ ਨੂੰ?
ਹਾਂਜੀ, ਜਾਣਕਾਰੀ ਮੈਂ ਜਦੋਂ ਪਾਸਟਰ ਸਾਹਿਬ ਤੇ ਚਾਕੂ ਵੱਜ ਗਿਆ, ਮੈਂ ਅੱਧੇ ਘੰਟੇ ਬਾਅਦ ਖੁਦ ਥਾਣੇ 'ਚ ਗਈ ਹਾਂ।
ਅੱਧੇ ਘੰਟੇ ਬਾਅਦ ਪੁਲਿਸ ਆਈ ਫੋਨ ਕਰਨ ਤੋਂ।
ਮੈਂ ਬੜੀਆਂ ਕਾਲਾਂ ਕੀਤੀਆਂ, ਮੈਂ ਬੜਾ ਰੋਈ ਕਰਲਾਈ ਸਵੇਰੇ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਆਣ ਕੇ।
ਕਿੰਨੇ ਕੁ ਵਜੇ ਇਸ ਲੜਾਈ ਝਗੜਾ?
ਇਹ 9 ਵਜੇ ਤੋਂ ਲੈ ਕੇ 11 ਵਜੇ ਦੇ ਵਿੱਚ ਵਿੱਚ ਆ।
11 ਵਜੇ।
11 ਵਜੇ ਵਿੱਚ। ਪੁਲਿਸ ਨੇ ਕੀ ਆਸ਼ਵਾਸਨ ਦਿੱਤਾ?
ਪੁਲਿਸ ਨੇ ਮੈਨੂੰ ਕੋਈ ਨਹੀਂ ਅਜੇ ਤੱਕ ਦਿਲਾਸਾ ਦਿੱਤਾ ਕਿ ਤੁਹਾਡਾ ਕੋਈ ਮਸਲਾ ਹੱਲ ਹੋ ਜਾਏਗਾ। ਮੈਂ ਇੱਥੇ 11 ਵਜੇ 12 ਵਜੇ ਦੀ ਪਹੁੰਚੀ ਹਾਂ, ਮੈਨੂੰ ਕਿਸੇ ਨੇ ਕੋਈ ਨਹੀਂ ਆਣ ਕੇ ਤਸੱਲੀ ਦਿੱਤੀ ਕਿ ਤੁਹਾਡਾ ਮਸਲਾ ਹੱਲ ਹੋ ਜਾਏਗਾ। ਪਰ ਮੈਂ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਚਾਹੀਦਾ ਵਾ। ਜੇਕਰ ਸਾਡੇ ਪੰਜਾਬ ਪੁਲਿਸ ਦੀ ਜਾਂ ਕੋਈ ਹੋਰ ਬੰਦਾ ਸਾਡਾ ਇਨਸਾਫ ਨਹੀਂ ਕਰ ਸਕਦਾ, ਅਸੀਂ ਕਿਹਦੇ ਕੋਲ ਜਾਵਾਂਗੇ ਦੱਸੋ? ਅਸੀਂ ਖੁਦ ਜੇ ਆਪਣੀ ਲੜਾਈ ਲੜਨੀ ਹੁੰਦੀ ਤੇ ਫਿਰ ਅਸੀਂ ਖੁਦ ਹੀ ਲੜ ਲੈਣੀ ਸੀਗੀ। ਫਿਰ ਅੱਜ ਮੇਰੇ ਹਸਬੈਂਡ ਜਿਹੜੇ ਹਸਪਤਾਲ ਵਿੱਚ ਦਾਖਲ, ਐਮਰਜੈਂਸੀ 'ਚ ਦਾਖਲ ਆ, ਫਿਰ ਅਸੀਂ ਨਹੀਂ ਸੀ ਉਹ ਕੰਮ ਕਰਨਾ। ਜੇਕਰ ਉਹ ਉਹਨਾਂ ਦੇ ਬੇਟੇ ਤੇ ਸਾਡੇ ਵੀ ਬੇਟੇ ਹੈਗੇ ਸੀਗੇ, ਮੇਰੇ ਚਰਚ ਦੇ ਲੋਕ ਵੀ ਤੇ ਹਮਲਾ ਕਰ ਸਕਦੇ ਸੀਗੇ, ਪਰ ਪਾਸਟਰ ਲੋਕਾਂ ਨੂੰ ਕਿਉਂ ਰੋਕਿਆ ਜਾਂਦਾ ਵਾ? ਇਹ ਪ੍ਰਾਰਥਨਾ ਕਰਨ ਤੋਂ ਕਿਉਂ ਰੋਕਿਆ ਜਾਂਦਾ ਵਾ? ਮੇਰਾ ਅੱਜ ਸਰਕਾਰ ਨੂੰ ਇਹ ਸਵਾਲ ਆ ਕਿ ਕਿਉਂ ਰੋਕਿਆ ਜਾਂਦਾ ਪਾਸਟਰ ਲੋਕਾਂ ਨੂੰ? ਕੀ ਉਹ ਕਿਸੇ ਦਾ ਬੁਰਾ ਕਰਦੇ ਆ ਜਾਂ ਕਿਸੇ ਦਾ ਧਰਮ ਬਦਲਦੇ ਆ? ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਮੇਰਾ ਨਾਮ ਪਾਸਟਰ ਅੱਜ ਵੀ ਕੁਲਦੀਪ ਕੌਰ। ਮੈਨੂੰ ਜਦੋਂ ਮੈਂ ਬਿਮਾਰ ਸੀ ਉਦੋਂ ਤੇ ਮੈਨੂੰ ਕਿਸੇ ਨੇ ਆਣ ਕੇ ਕਿਹਾ ਨਹੀਂ ਆ ਕਿ ਤੂੰ ਸਿਆਣਿਆਂ ਤੇ ਨਾ ਜਾ, ਤੂੰ ਇੱਧਰ ਉੱਧਰ ਨਾ ਜਾ। ਤੇ ਜਦੋਂ ਮੇਰੀ ਜ਼ਿੰਦਗੀ ਬਦਲ ਗਈ ਤੇ ਅੱਜ ਕਿਉਂ ਇਹ ਚੀਜ਼ ਦਾ ਐਕਸ਼ਨ ਲਿਆ?
ਮੇਰਾ ਨਾਮ ਸੈਮ ਆ।
ਹਾਂਜੀ।
ਕੀ ਤੁਹਾਨੂੰ ਕੁੱਟਮਾਰ ਕੀਤੀ ਕਿਸੇ ਨੇ ਸਵੇਰੇ ਜੀ?
ਹਾਂਜੀ।
ਕੀ ਗੱਲ ਹੋਈ ਹੈ ਜੀ ਸਰ?
ਗੱਲ ਇਹੀ ਜੋ ਤੁਹਾਨੂੰ ਦੱਸਿਆ ਸਾਰਾ ਕੁਛ।
ਤੁਹਾਡੇ ਘਰ ਆ ਕੇ ਤੁਹਾਨੂੰ ਕੁੱਟਿਆ ਮਾਰਿਆ?
ਹਾਂਜੀ, ਘਰ ਆਣ ਕੇ ਕੁੱਟਿਆ ਮਾਰਿਆ।
ਕੀ ਉਹ ਲੜਕੇ ਕੌਣ ਸੀਗੇ, ਕੋਈ ਤੁਹਾਨੂੰ ਜਾਣਦੇ ਆ?
ਉਹਨਾਂ ਦੇ ਰਿਸ਼ਤੇਦਾਰ ਹੀ ਸਾਰੇ।
ਅੱਛਾ, ਤੇ ਕੀ
ਹੁਣ ਤੁਹਾਡੇ ਫਾਦਰ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਬਹੁਤ ਸੀਰੀਅਸ ਹੈ, ਉਹਨਾਂ ਨੇ ਉਹ ਮਤਲਬ ਸਾਹ ਵੀ ਥੋੜ੍ਹਾ ਔਖੇ ਉਹਨਾਂ ਦੇ ਹੋਸ਼ ਨਹੀਂ ਕਰਨ ਦੇ।
ਕੀ ਕੋਈ ਪੁਰਾਣੀ ਰੰਜਿਸ਼ ਸੀ, ਕੀ ਚੱਕਰ ਸੀ?
ਨਹੀਂ, ਪੁਰਾਣੀ ਤੁਹਾਨੂੰ ਦੱਸਿਆ ਤੇ 7 ਮਹੀਨੇ ਹੋ ਗਏ ਲੜਾਈ ਚੱਲਣ ਦੀ ਹੈ। ਪੁਲਿਸ ਪੈਸੇ ਖਾਈ ਜਾਂਦੀ ਆ, ਕਰਨਾ ਕੀ ਇੱਥੇ?
ਤੁਸੀਂ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ, ਜਿਹੜੇ ਪੁਲਿਸ ਪੈਸੇ ਖਾਂਦੇ ਉਹਨਾਂ ਨੂੰ ਵੀ ਫੜੇ ਜਾਈਏ ਤੇ ਜਿਹੜੇ ਮੁੰਡੇ ਆਏ ਸੀ ਉਹਨਾਂ ਨੂੰ ਵੀ ਫੜੇ ਜਾਵੇ।
ਜੇ ਨਹੀਂ ਇਨਸਾਫ ਹੁੰਦਾ ਫਿਰ ਕੀ ਕੀਤਾ ਜਾਵੇ?
ਜੇ ਨਹੀਂ ਹੁੰਦਾ ਫਿਰ ਅਸੀਂ ਧਰਨੇ ਲਾ ਦਾਂਗੇ, ਹੋਰ ਕੀ ਹੋ ਜਾਊਗਾ।
ਠੀਕ ਹੈ।
ਇਹ ਨਾ ਜੀ ਸਾਨੂੰ ਇੱਕ ਸੁਬਾਹ ਕੰਪਲੇਂਟ ਆਈ ਸੀ। ਇਹ ਜਿਹੜੇ ਹੈਗੇ ਨੇ ਜਤਿੰਦਰ ਮਸੀਹ ਨੇ, ਵਾਸੀ ਇੰਦਰਾ ਕਲੋਨੀ ਕੋਟ ਖਾਲਸਾ, ਜਿਹੜੇ ਪਾਸਟਰ ਜੀ ਨੇ, ਤੇ ਦੂਜੇ ਪਾਸੇ ਆ ਇੱਕ ਲੇਡੀ ਹੈਗੇ ਨੇ ਜਤਿੰਦਰ ਕੌਰ, ਉਹ ਵੀ ਗਲੀ ਨੰਬਰ 3 ਇੰਦਰਾ ਕਲੋਨੀ ਦੇ ਰਹਿਣ ਵਾਲੇ ਆ।
ਅੱਛਾ।
ਇਹਨਾਂ ਦਾ ਕੋਈ ਨਾ ਆਪਣੇ ਗਲੀ ਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਇਸ਼ੂ ਚੱਲ ਰਿਹਾ, ਥੋੜਾ ਓਲਡ ਹੀ ਹੈ ਇਹਨਾਂ ਦਾ।
ਹੂੰ।
ਤੇ ਪਹਿਲਾਂ ਵੀ ਇਹਨਾਂ ਦੀਆਂ ਜਿਹੜਾ ਉਹ ਕੰਪਲੇਂਟਸ ਚੱਲਦੀਆਂ ਰਹੀਆਂ, ਉਹਦੇ ਮੁਤਾਬਕ ਅਸੀਂ ਜੋ ਇਹਨਾਂ ਦੀ ਕਾਰਵਾਈ ਬਣਦੀ ਉਹ ਕੀਤੀ ਹੈ।
ਹੂੰ।
ਤੇ ਹੁਣ ਉਹ ਇਹਦਾ ਇੱਕ ਇਹ ਜਤਿੰਦਰ ਕੌਰ ਲੇਡੀ ਦਾ ਭਤੀਜਾ ਆ, ਜਦੋਂ ਇਹਨਾਂ ਦੀ ਸਵੇਰੇ ਕਿਤੇ ਕਹੀ ਸੁਣੀ ਹੋਈ ਆ, ਇਹਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਝਗੜਾ ਹੋਇਆ ਵਾ, ਤੇ ਉਹਨੇ ਜਿਹੜਾ ਆ ਉਹਨੂੰ ਇੰਜਰਡ ਕਰਤਾ, ਉਹਦੇ ਮਤਲਬ ਸੱਟ ਲਾਤੀ ਉਹਦੇ।
ਹੂੰ।
ਤੇ
ਤੇ ਸਰ, ਕਿੰਨੇ ਜਣੇ ਟੋਟਲ ਸੀਗੇ? ਕਿਉਂਕਿ ਉਹਨਾਂ ਦਾ ਕਹਿਣਾ ਕਿ ਬਾਹਰੋਂ ਗੁੰਡੇ ਮੰਗਾ ਕੇ ਤੇ ਉਹਨਾਂ ਨੂੰ ਬੁਲਾਇਆ ਗਿਆ ਤੇ ਸਾਨੂੰ ਪਾਸਟਰ ਹੋਇਆ ਸੀਗਾ, ਸਾਨੂੰ ਚਰਚ ਦੇ ਅੰਦਰ ਪ੍ਰੇ ਕਰਨ ਤੋਂ ਰੋਕਦੇ ਸੀ। ਇਹ ਕਿੰਨਾ ਕੁ ਸੱਚ ਹੈ?
ਨਹੀਂ, Prayer ਦੇ ਨਾਲ ਉਹਨਾਂ ਦਾ ਕੋਈ ਇਸ਼ੂ ਨਹੀਂ ਹੈਗਾ। ਉਹ ਇਹ ਗੱਲ ਹੁੰਦਾ ਵੀ ਜਦੋਂ ਇਸ਼ੂ ਬਣਾਉਣ ਵਾਸਤੇ ਕਿਸੇ ਵੀ ਗੱਲ ਨੂੰ ਕਿਸੇ ਪਾਸੇ ਲਾਇਆ ਜਾ ਸਕਦਾ ਆ, ਬਟ ਜਿਹੜਾ ਇਹਨਾਂ ਦਾ ਝਗੜਾ ਆ ਉਹ ਇਹ ਨਹੀਂ ਗਾ ਵੀ ਅੱਜ ਦਾ ਆ, ਉਹ ਪਹਿਲਾਂ ਵੀ ਇਹਨਾਂ ਦਾ ਝਗੜਾ ਚੱਲਦਾ ਆ ਔਰ ਹਾਇਰ ਅਥਾਰਟੀ ਦੇ ਕੋਲ ਵੀ ਇਹਨਾਂ ਦੀਆਂ ਕੰਪਲੇਂਟਸ ਚੱਲਦੀਆਂ ਰਹੀਆਂ ਆ।
ਹੂੰ।
ਤੇ ਜਿਹੜਾ ਝਗੜਾ ਹੋਇਆ ਉਹ ਸਵੇਰੇ ਸਡਨਲੀ ਹੋਇਆ, ਉਹਦੇ ਨਾਲ ਚਰਚ ਦਾ ਕੋਈ ਮਤਲਬ ਨਹੀਂ ਹੈਗਾ। ਇਹਨਾਂ ਦਾ ਘਰ ਆ ਤੇ ਘਰ ਦੇ ਬਾਹਰ ਝਗੜਾ ਹੋਇਆ ਇਹਨਾਂ ਦਾ।
ਕੀ ਕਾਰਵਾਈ ਹੋਈ?
ਕਾਰਵਾਈ ਉਹਦੀ ਸਟੇਟਮੈਂਟ ਲਿਖ ਰਹੇ ਆ, ਜੋ ਸਟੇਟਮੈਂਟ ਦੇਗਾ, ਜੋ ਉਹਦੀ ਇੰਜਰੀ ਦੀ ਰਿਪੋਰਟ ਹੋਏਗੀ, ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।
ਠੀਕ।